ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਗੁਰਪ੍ਰੀਤ ਸਿੰਘ ਸਾਧੂ ਗਿਆਨੀ ਹਰਪ੍ਰੀਤ ਸਿੰਘ ਤਰਵੰਡੀ ਸਾਭੋ ਜਸ਼ੀਦਾਰ ਗੁਰੂ ਰੂਪ ਸਾਧ ਸੰਗਤ ਜੀ ਮੈਂ ਕੱਲ ਵੀਡੀਓ ਦੇਖੀ ਜਸ਼ੀਦਾਰ ਤਖਤ ਸਹਿਬ ਤੇ ਜਾ ਕੇ ਤਰਵੰਡੀ ਸਾਭੋ ਜੋ ਬਿਆਨਬਾਜ਼ੀ ਕਰ ਰਿਹਾ ਹੈ ਉਹਤੀ ਸ਼ਰਮਨਾਕ ਹੈ ਕਿਉਂਕਿ ਝੂਠ ਨੂੰ ਸੱਚ ਵਿੱਚ ਤਬਦੀਲ ਕਰਨਾ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਹਾਰਾ ਲੈਣਾ ਤੇ ਉਹਦੀ ਹਜ਼ੂਰੀ ਵਿੱਚ ਖੜਕੇ ਝੂਠ ਬੋਲਣਾ ਕਿ ਸਿੱਖ ਕੌਮ ਇਹਦੇ ਬਿਆਨ ਨੂੰ ਲੈ ਕੇ ਸੱਚ ਮੰਨ ਲਵੇਗੀ ਮੈਂ ਗੁਰੂ ਗ੍ਰੰਥ ਸਾਹਿਬ ਜੀ ਹਜ਼ੂਰੀ ਵਿੱਚ ਖੜਕੇ ਜੋ ਬੋਲ ਰਿਹਾ ਹੈ ਇਸ ਨੇ ਜੋ ਵੀ ਬੋਲਿਆ ਹੈ ਸਭ ਝੂਠ ਹੈ ਕਦੇ ਇਹ ਕਹਿੰਦਾ ਹੈ ਇਹਦੀ ਘਰ ਵਾਲੀ ਮੇਰੇ ਕੋਲੇ ਪੜਦੀ ਸੀ ਮੈਂ ਉਹਨੂੰ ਪੜਾਉਂਦਾ ਸੀਗਾ ਕਿ ਮੇਰੇ ਸਹੁਰੇ ਪਰਿਵਾਰ ਇੰਨੇ ਗਰੀਬ ਸਨ ਇਸ ਨੇ ਜੋ ਵੀ ਮਤਲਬ ਸਾਖ ਨੂੰ ਦੁਵਾਇਆ ਜਾ ਰਿਹਾ ਹੈ ਇਹ ਫੀਸਾਂ ਭਰਦਾ ਸੀ ਉਹਦੀਆਂ ਪਲੱਸ 2 ਦੀਆਂ ਤੇ ਕਦੇ ਮੇਰੀਆਂ ਬੱਚੀਆਂ ਪਾਲਦਾ ਵੀ ਉਹ ਨਾਥ ਨਾ ਹੋ ਜਾਣ ਸਾਸ ਸੰਗਤ ਜੀ ਮੈਂ ਤਾਂ 1991-92 ਵਿੱਚ ਉਹਨਾਂ ਵੇਲੇ ਆਕ 700 ਰੁਪਿਆ ਮੈਂ ਕਮਾਉਣ ਲੱਗ ਪਿਆ ਸੀਗਾ ਜੀ ਜਿਹੜਾ ਬਚਪਨ ਵਿੱਚ ਵਧੀਆ ਕਮਾਈ ਕਰਦਾ ਸੀ ਆਪਣੀ ਮੈਂ ਵਧੀਆ ਪਰਿਵਾਰ ਪਾਲ ਸਕਦਾ ਸੀਗਾ ਪਰ ਇਸ ਦੀ ਦਖਲਅੰਦਾਜ਼ੀ ਕਰਕੇ ਜੋ ਵੀ ਮੇਰੇ ਨਾਲ ਮੇਰਾ ਘਰ ਜਿਹੜੇ ਆ ਇਸ ਨੇ ਮੇਰੇ ਤੇ ਝੂਠਾ ਇਲਜ਼ਾਮ ਝੂਠਾ ਮੁਕੱਦਮਾ ਦਾਇਰ ਰਹੀਦਾ ਕਿਉਂਕਿ ਜਿਹੜਾ ਸੱਚ ਹੈ ਉਹ ਮੂੰਹੋਂ ਕਬੂਲ ਕਰਕੇ ਨਹੀਂ ਮੰਨਿਆ ਜਾਂਦਾ ਗੁਰਗ੍ਰਾਂਦ ਸਾਹਿਬ ਜੀ ਹਜ਼ੂਰੀ ਵਿੱਚ ਫਿਰ ਕੋਰਟਾਂ ਕਾਦੇ ਵਾਸਤੇ ਬਣੀਆਂ ਨੇ ਕਾਨੂੰਨ ਨਾਲ ਦੀ ਕੋਈ ਚੀਜ਼ ਹੈ ਫਿਰ ਐਦਾਂ ਤਾਂ ਹਰੇਕ ਦੋਸ਼ੀ ਜਿਹੜਾ ਹੈ ਗੁੜਾ ਕਰਕੇ ਗੁਰਗ੍ਰਾਂਦ ਸਾਹਿਬ ਦੀ ਹਜ਼ੂਰੀ ਵਿੱਚ ਮਾਫੀ ਮੰਨ ਕੇ ਆਪਣਾ ਖੜਾ ਛੜਾ ਲੈਂਦਾ ਹੈ ਉਹ ਬੇਦਖ ਹੋ ਜਾਂਦਾ ਹੈ ਮੇਰੇ ਕੋਲੇ ਕੋਈ ਸਬੂਤ ਹਨ ਆ ਮੇਰੀ ਸੈਸ਼ਨ ਕੋਰਟ ਜਿੱਥੋਂ ਮੈਂ ਬਾ ਇੱਜ਼ਤ ਬਰੀ ਹੋਇਆ ਹਾਂ ਤੇ ਇਹਨਾਂ ਨੂੰ ਫਿਟਕਾਰਾਂ ਪਈਆਂ ਤੁਸੀਂ ਝੂਠਾ ਪਰਚਾ ਕਰਵਾਇਆ ਠੀਕ ਹੈ ਜੀ ਇਹ ਇਹਨੇ ਮੇਰੇ ਚਾਰ ਚਲਨ ਤੇ ਸ਼ਰਤ ਕੀਤਾ ਵੀ ਇਹ ਸ਼ਰਾਬ ਪੀਂਦਾ ਸੀ ਆ ਜਿੱਥੇ ਮੈਂ ਸਰਵਿਸ ਕੀਤੀ ਆ ਉਹਨਾਂ ਨੇ ਲਿਖ ਕੇ ਦਿੱਤਾ ਵੀ ਇਹ ਬੰਦਾ ਸਹੀ ਹੋਣ ਦੇ ਨਾਤੇ ਅਸੀਂ ਇਹਦੀ ਹੈਲਪ ਕਰਦੇ ਹਾਂ ਤੇ ਇਹਨਾਂ ਪਿੰਡ ਵਾਲਿਆਂ ਨੇ ਹੀ ਮੇਰੀ ਮਦਦ ਕੀਤੀ ਕਿਉਂਕਿ ਸੱਚਾਈ ਨਾਲ ਚਲੀ ਤੇ ਇਹ ਜੱਜੇਦਾਰ ਅੱਜ ਤਰਵੰਡੀ ਸਾਬੋ ਖੜ ਕੇ ਜੋ ਜੱਜ ਆਪਣਾ ਕਾ ਤਖਤ ਸਾਹਿਬ ਨੂੰ ਜਿਹੜਾ ਬਦਨਾਮ ਕਰ ਰਿਹਾ ਹੈ ਇਹ ਸਾਜ਼ਿ ਸਾਜ ਨੂੰ ਕਿ ਇਸ ਤਰ੍ਹਾਂ ਦਾ ਕੋਈ ਸਬੂਤ ਦਿਖਾਵੇ ਮੇਰੇ ਕੋਲ ਕਾਗਜ਼ੀ ਕਾਰਵਾਈ ਸੈਸ਼ਨ ਕੋਰਟ ਦੀ ਕਾਪੀ ਦੋ ਜੱਜਾਂ ਦਾ ਬਰੀ ਕੀਤਾ ਹੋਇਆ ਜੀ ਮੈਂ ਸੈਸ਼ਨ ਜੱਜਾਂ ਦਾ ਕਿਉਂਕਿ ਗੁਰੂ ਸਾਹਿਬ ਨੂੰ ਜਾਨ ਦੇਣੀ ਆ ਕਿਉਂਕਿ ਜਿਹੜਾ ਹੈ ਇਸ ਨੇ ਮੇਰੇ ਤੇ ਵਾਅਦਾ ਕੀਤਾ ਮੈਨੂੰ ਗੁਰੂ ਨੇ ਹੀ ਹੌਸਲਾ ਦਿੱਤਾ ਵੀ ਗੁਰਪ੍ਰੀਤ ਤੇਰੇ ਨਾਲ ਹੁਣ ਮੈਂ ਖੜਾ ਹੈਗਾ ਜਿਹਦੇ ਕਰਕੇ ਇਹ ਮਤਲਬ ਵਾਅਦਾ ਜਿਹੜਾ ਹੈ ਮੇਰੇ ਤੇ ਕਰ ਰਿਹਾ ਹੁਣ ਵੀ ਕਰ ਰਿਹਾ ਮੇਰੀਆਂ ਵੀਡੀਓਾਂ ਆ ਮੀਡੀਆ ਚ ਡਿਲੀਟ ਕਰ ਰਿਹਾ ਇੱਕ ਵੀ ਸਬੂਤ ਮੇਰਾ ਨਹੀਂ ਵਿਖਾ ਸਕਿਆ ਮੇਰੇ ਕੋਲ ਕੁਝ ਕ ਸਬੂਤ ਨੇ ਹੋਰ ਵੀ ਪਏ ਨੇ ਕਿਸੇ ਗੁਪਤ ਥਾਂ ਤੇ ਵੀ ਰੱਖੇ ਨੇ ਜੋ ਮੈਂ ਵਕਤ ਆਉਂਤੇ ਜਿਹੜਾ ਹੈ ਉਹ ਸੰਗਤ ਸਾਹਮਣੇ ਪੇਸ਼ ਕਰੂੰਗਾ ਸੋ ਮੇਰੀ ਇਹ ਗਵਾਰ ਹੈ ਮੇਰੀ ਜਿਹੜੀ ਹੈ ਸੁਣਵਾਈ ਹਰ ਥਾਂ ਦਵਾਈ ਜਾ ਰਹੀ ਹੈ ਹੁਣ ਆਪਣਾ ਪ੍ਰਭਾਵ ਪਾਉਣ ਵਾਸਤੇ ਕੌਮ ਨੂੰ ਗੁੰਮਨਾ ਕਰਨ ਵਾਸਤੇ ਇਹ ਤਖਤਾ ਤੇ ਜਾ ਕੇ ਜਿਹੜਾ ਹੈ ਗਰਜ ਰਿਹਾ ਹੈ ਤਾਂ ਕਿ ਮੈਂ ਤਾਂ ਕਹਿਣਾ ਵੀ ਸੱਚ ਸੰਗਤ ਨੂੰ ਸੱਚ ਦਾ ਪਤਾ ਲੱਗੇ ਕਿਉਂਕਿ ਕਬੂਤਾ ਸਮੇਤ ਕਾਫੀ ਜੜੀ ਹੈ ਮੈਂ ਲੈ ਕੇ ਗੁਰੂ ਸਾਹਿਬ ਜੀ ਹਜ਼ੂਰੀ ਵਿੱਚ ਹਾਜ਼ਰ ਹੋਇਆ ਹਾਂ ਮੈਨੂੰ ਇਨਸਾਫ ਹੋਣ ਦੀ ਮੈਨੂੰ ਪੂਰੀ ਉਮੀਦ ਹੈ ਅਤੇ ਇਹ ਨਹੀਂ ਬਈ ਹਰਥ ਇਹ ਸੱਚਾ ਹੋਵੇ ਇਹ ਕਦੇ ਹੋਰ ਜਨਾਨੀ ਲੈ ਕੇ ਵਿਜੀਸ਼ਨ ਵਿੱਚ ਜਾਂਦਾ ਹੈ ਉਹ ਤਲਕ ਸ਼ੁਦਾ ਜਨਾਨੀ ਉਹ ਵੀ ਕੇਸ ਪੜਿਆ ਹੈ ਮੈਂ ਦੇਖਦਾ ਰਹਿੰਦਾ ਹਾਂ ਤੇ ਕਦੇ ਇਹ ਮੇਰਾ ਬੱਚਿਆਂ ਨੂੰ ਸੰਭਾਲ ਕਰਨੀ ਕਹਿੰਦਾ ਮੈਂ ਉਹਨੂੰ ਸੰਭਾਲਿਆ ਉਹ ਨਾਕ ਹੋ ਜਾਣੀ ਜਾਂ ਸਾਧ ਸੰਗਤ ਜੀ ਮੈਂ ਕਮਾਈ ਕਰਦਾ ਅਤੇ ਅਨਾਥ ਹੋਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ ਇਹਨੇ ਜਿੰਨੇ ਵੀ ਦੋਸ਼ ਲਾਏ ਮੇਰੇ ਤੇ ਸਭ ਝੂਠੇ ਨੇ ਬਾਕੀ ਸੰਗਤ ਫੈਸਲਾ ਕਰੀ ਮੈਂ ਤਾਂ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਆਪ ਇਹ ਸਾਹਮਣੇ ਆਪਣਾ ਪੱਕ ਰੱਖਿਆ ਸੋ ਗੁਰੂ ਜਾਨੇ ਤੇ ਤੁਸੀਂ ਕੌਮ ਜਾਣੋ ਅੱਗੇ ਤੁਸੀਂ ਫੈਸਲਾ ਕਰਨਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ